ਇਹ ਦੇਖੋ ਵੀਰੇ, ਇਹ ਸ਼ਰਟਾਂ ਵੀਰੇ ਹਜ਼ਾਰ ਹਜ਼ਾਰ ਰੁਪਏ ਦੀਆਂ ਨੇ ਮਾਰਕੀਟ ਦੇ ਵਿੱਚ, ਇਹ ਵੀ 13 ਰੁਪਏ ਦੀ ਮਿਲਣੀ ਆ ਭਾਜੀ।
ਹਾਂਜੀ। ਅੱਛਾ,
ਆਈ ਹੈ ਜੀ ਭਾਈ, 13 ਰੁਪਏ ਦੀ ਵੀਡੀਓ ਲੱਗੀ ਉੱਪਰ। ਬੰਦੇ ਦੁਕਾਨ ਤੇ ਨਹੀਂ ਪਹੁੰਚੇ। ਕਈ ਬੰਦੇ ਕਹਿ ਰਹੇ ਆ ਬਾਬਾ ਬਾਬਾ ਦੀਪ ਸਿੰਘ ਗੁਰਦੁਆਰੇ ਜਾ ਕੇ ਸੇਵਾ ਕਰਦੇ ਆ, ਹੁਣ ਇੱਥੇ ਵੀ ਕਰੋ ਸੇਵਾ। ਹੁਣ ਇੱਥੇ ਸੇਵਾ ਨਹੀਂ ਕਰ ਰਹੇ।
ਸਾਈਡ ਸਾਰੀ
ਇਹ ਜਿੰਨਾ ਮਟੀਰੀਅਲ ਭਾਜੀ ਇਹ 13 ਚ ਮਿਲੇਗਾ?
ਭਾਜੀ, ਜੋ ਲੱਗਿਆ ਦੁਕਾਨ ਦੇ ਉੱਤੇ, ਕਸਟਮਰ ਜਿਹੜੇ ਮਰਜ਼ੀ ਪੀਸ ਨੂੰ ਹੱਥ ਪਾ ਲੇ ਭਾਜੀ, ਮਿਲਣਾ 13 ਰੁਪਏ ਦਾ ਹੀ ਹੈ।
ਧੋਖਾ ਭਾਈ, ਬਹੁਤ ਵੱਡਾ ਧੋਖਾ ਕੀਤਾ। ਗੁਰਪੁਰਬ ਵਾਲੇ ਦਿਨ ਝੂਠ ਬੋਲਿਆ ਕਿ ਨਾ ਗੁਰਪੁਰਬ ਵਾਲੇ।
ਸੁਬਾਹ ਦੇ ਖੜੇ ਆ ਵੀਰੇ, ਸੁਬਾਹ ਦੇ 5 ਵਜੇ ਦੇ ਘਰੋਂ ਤੁਰੇ ਹੋਏ ਆ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇੱਥੇ ਸੇਲ ਲੱਗੀ ਹੈ ਜੀ?
ਵੀਰੇ, ਇਹਨਾਂ ਨੇ ਵੀਡੀਓ ਪਾਈ ਹੋਈ ਸੀਗੀ, ਜੋ ਸੀਗੀ ਫੇਕ ਵੀਰੇ ਸ਼ਰੇਆਮ।
ਆਫਰ ਰੱਖੀ ਸੀਗੀ। ਅਸੀਂ ਸਵੇਰੇ ਪੂਰੇ 9 ਵੱਜ ਕੇ 15-20 ਮਿੰਟ ਤੇ ਦੁਕਾਨ ਤੇ ਆ ਗਏ ਸੀ ਭਾਜੀ। ਘੱਟੋ ਘੱਟ 1000 ਬੰਦਾ ਹੋਊਗਾ। 1000 ਬੰਦਾ ਪੂਰਾ ਸਾਡੇ ਸ਼ਟਰ ਨਾਲ ਜੁੜ ਕੇ ਖੜਿਆ ਹੋਇਆ ਸੀਗਾ ਤੇ ਸਾਨੂੰ ਸ਼ਟਰ ਵੀ ਖੋਲ੍ਹਣ ਨਹੀਂ ਦਿੱਤਾ। ਇਹ ਦੇਖੋ ਵੀਰੇ, ਇਹ ਸ਼ਰਟਾਂ ਵੀਰੇ ਹਜ਼ਾਰ ਹਜ਼ਾਰ ਰੁਪਏ ਦੀਆਂ ਨੇ ਮਾਰਕੀਟ ਦੇ ਵਿੱਚ, ਇਹ ਵੀ 13 ਰੁਪਏ ਦੀ ਮਿਲਣੀ ਆ ਭਾਜੀ।
ਹਾਂਜੀ। ਅੱਛਾ, ਇਹ ਵੀ 13 ਰੁਪਏ ਦੀ?
ਇਹ ਵੀ 13 ਰੁਪਏ ਦੀ ਮਿਲਣੀ ਆ ਭਾਜੀ। ਇਹ ਡੈਨਿਮ ਦੀਆਂ ਸ਼ਰਟਾਂ ਚੈੱਕ ਕਰੋ, ਫਰੰਟ ਬੈਕ ਸਾਈਡ ਸਾਰੀ ਐਮਬ੍ਰੋਇਡਰੀ ਭਾਜੀ।
ਹਾਂਜੀ ਹਾਂਜੀ।
ਇਹ ਚੈੱਕ ਕਰੋ ਭਾਜੀ, ਫਰੰਟ ਬੈਕ ਸਾਈਡ ਸਾਰੀ ਐਮਬ੍ਰੋਇਡਰੀ।
ਇਹ ਜਿੰਨਾ ਮਟੀਰੀਅਲ ਭਾਜੀ ਇਹ 13 ਚ ਮਿਲੇਗਾ?
ਭਾਜੀ ਜੋ ਲੱਗਿਆ ਦੁਕਾਨ ਦੇ ਉੱਤੇ, ਕਸਟਮਰ ਜਿਹੜੇ ਮਰਜ਼ੀ ਪੀਸ ਨੂੰ ਹੱਥ ਪਾ ਲੇ ਭਾਜੀ, ਮਿਲਣਾ 13 ਰੁਪਏ ਦਾ ਹੀ ਹੈ।
ਠੀਕ ਹੈ ਜੀ।
ਭਾਜੀ ਇਹ ਚੈੱਕ ਕਰੋ ਭਾਜੀ, RFD ਸ਼ਰਟਾਂ। ਉਸ ਤੋਂ ਬਾਅਦ ਬੰਦਾ ਸਰ ਚੈੱਕ ਲੈਣਾ ਚਾਹੁੰਦਾ, ਚੈੱਕ ਲਵੇ, ਪਿੰਨ ਚੈੱਕ, ਲਾਈਨਿੰਗ ਲੈਣਾ ਚਾਹੁੰਦਾ ਭਾਜੀ, ਲਾਈਨਿੰਗ ਵਾਲੀਆਂ ਸ਼ਰਟਾਂ ਲਵੇ।
ਪਾਈ ਹੈ ਜੀ ਭਾਈ, 13 ਰੁਪਏ ਦੀ ਵੀਡੀਓ ਲੱਗੀ ਆਫਰ। ਬੰਦੇ ਦੁਕਾਨ ਤੇ ਨਹੀਂ ਪਹੁੰਚੇ। ਕਈ ਬੰਦੇ ਕਹਿ ਰਹੇ ਆ ਬਾਬਾ ਬਾਬਾ ਦੀਪ ਸਿੰਘ ਗੁਰਦੁਆਰੇ ਜਾ ਕੇ ਸੇਵਾ ਕਰਦੇ ਆ, ਹੁਣ ਇੱਥੇ ਵੀ ਕਰੋ ਸੇਵਾ। ਹੁਣ ਇੱਥੇ ਸੇਵਾ ਨਹੀਂ ਕਰ ਰਹੇ ਭਾਜੀ। ਆਹ ਦੇਖੋ, ਆ ਬੰਦੇ ਕੋਲ 113 ਰੁਪਏ ਦੇ ਏਅਰਪੋਰਟ ਲਈ ਸੀ ਆਫਰ ਦੀ, ਨੈਕ ਬੈਂਡ ਦੀ, ਹੁਣ ਵੀ ਦਿੰਦੇ ਪਏ ਆ। ਚਾਰ ਲੈ ਕੇ ਆਇਆ ਸੀ। ਉਹਨੇ ਇਹ ਨਹੀਂ ਕਿਹਾ ਭਾਈ ਤੁਸੀਂ ਇੱਕ ਲਓ, ਦੋ ਲਓ, ਤਿੰਨ ਲਓ, ਚਾਰ ਲਓ, ਜਿੰਨੀ ਤੁਹਾਡੀ ਇੱਛਾ ਤੁਸੀਂ ਉਨੇ ਲਓ। ਹੁਣ ਆ ਬੰਦਾ ਭਾਜੀ ਦੇਖੋ, ਇਹਨੇ ਆਫਰ ਪਾਈ ਆ, ਇਹਨੇ ਵੀਡੀਓ 'ਚ ਇਹ ਵੀ ਨਹੀਂ ਕਿਹਾ ਜੀ ਅਸੀਂ ਇੱਕ ਬੰਦੇ ਨੂੰ ਇੱਕ ਸ਼ਰਟ ਦੇਵਾਂਗੇ। ਹੁਣ ਜੇ ਆ ਭਾਜੀ ਆਏ ਆ, ਇਹ ਬੰਦੇ ਕਹਿੰਦੇ 10 ਸ਼ਰਟਾਂ ਲਈਆਂ, ਫਿਰ ਦੇ ਦੋਗੇ ਤੁਸੀਂ 10 ਸ਼ਰਟ? ਤੁਸੀਂ ਤਾਂ ਦੁਕਾਨ ਵੀ ਨਹੀਂ ਖੋਲੀ। ਤੁਸੀਂ ਭਾਈ ਇੱਕ ਬੰਦੇ ਨੂੰ ਇੱਕ ਸ਼ਰਟ ਦੋ, ਤੁਸੀਂ ਦੁਕਾਨ ਤਾਂ ਖੋਲੋ ਘੱਟੋ ਘੱਟ।
ਅੱਛਾ, ਕਿੱਥੋਂ ਆਏ, ਕਿੱਥੋਂ ਤੁਸੀਂ?
ਆ ਬੰਦਾ ਭਾਈ ਸਮਰਾਲੇ ਹੋਇਆ, ਮੈਂ ਜਮਾਲਪੁਰ ਤੋਂ ਆਇਆ ਜੀ। ਸਮਰਾਲਾ ਚੌਂਕ ਦੇਖਿਆ ਤੁਸੀਂ, ਉਸ ਤੋਂ ਅੱਗੇ ਜਮਾਲਪੁਰ ਚੌਂਕ ਆ, ਉੱਥੋਂ ਦੀ ਆਇਆ ਸੀ।
ਅੱਛਾ, ਫਿਰ ਇਹ ਦੁਕਾਨਦਾਰ ਨੇ ਧੋਖਾ ਕੀਤਾ ਮਤਲਬ?
ਧੋਖਾ ਭਾਈ, ਬਹੁਤ ਵੱਡਾ ਧੋਖਾ ਕੀਤਾ। ਗੁਰਪੁਰਬ ਵਾਲੇ ਦਿਨ ਝੂਠ ਬੋਲਿਆ ਕਿ ਨਾ ਗੁਰਪੁਰਬ ਵਾਲੇ ਦਿਨ ਝੂਠ ਬੋਲਿਆ।
ਆਏ ਹੋ?
ਵੀਰੇ, ਆਪਾਂ ਬਰਨਾਲੇ ਤੋਂ ਸੁਬਾਹ ਦੇ ਖੜੇ ਆ ਵੀਰੇ, ਸੁਬਾਹ ਦੇ 5 ਵਜੇ ਦੇ ਘਰੋਂ ਤੁਰੇ ਹੋਏ ਆ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇੱਥੇ ਸੇਲ ਲੱਗੀ ਹੈ ਜੀ?
ਵੀਰੇ, ਇਹਨਾਂ ਨੇ ਵੀਡੀਓ ਪਾਈ ਹੋਈ ਸੀਗੀ, ਜੋ ਸੀਗੀ ਫੇਕ ਵੀਰੇ ਸ਼ਰੇਆਮ।
ਅੱਛਾ, ਕੀ ਕਹਿੰਦੇ ਸੀ ਵੀਡੀਓ 'ਚ, ਕੀ ਕਿਹਾ ਇਹਨਾਂ ਨੇ?
ਵੀਡੀਓ 'ਚ ਕਹਿੰਦੇ ਵੀਰੇ 13 ਰੁਪਏ 'ਚ ਜਿੰਨੀਆਂ ਮਰਜ਼ੀ ਸ਼ਰਟਾਂ ਚੱਕੋ। ਇਹਨਾਂ ਨੇ ਐ ਨਹੀਂ ਕਿਹਾ ਸੀ ਵੀ 50 ਬੰਦਿਆਂ ਨੂੰ ਸ਼ਰਟਾਂ ਦਵਾਂਗੇ। ਇਹਨਾਂ ਨੇ ਕਿਹਾ ਸੀ ਵੀ ਸਾਰੇ ਬੰਦਿਆਂ ਨੂੰ 13-13 ਰੁਪਏ ਦੀ ਸ਼ਰਟਾਂ, ਜਿੰਨੀਆਂ ਮਰਜ਼ੀਆਂ ਲੈ ਲਓ।
ਅੱਛਾ, ਸਵੇਰ ਤੇ ਆਏ ਹੋ, ਦੁਕਾਨ ਖੁੱਲੀ ਹੈ?
ਨਾ ਵੀਰੇ, ਖੁੱਲੀ ਨਹੀਂ। ਸੁਬਾਹ ਦੇ ਵੀਰੇ ਇੱਕ ਉਰੇ ਬੁੜੀ ਦਾ ਵਿਚਾਰੀ ਦਾ ਇੱਕ ਨੁਕਸਾਨ ਹੋਇਆ, ਉਹਦਾ ਕੌਣ ਜ਼ਿੰਮੇਵਾਰ ਆ?
ਕੱਟ ਕਿੰਨਾ?
ਅੱਛਾ, ਲੜਾਈ ਵੀ ਹੋਈ ਕਹਿੰਦੇ?
ਲੜਾਈ ਹੋਈ ਵੀਰੇ, ਦੋ ਲੜਾਈਆਂ ਹੋਈਆਂ ਉਰੇ, ਮੁੰਡੇ ਸਿਰ ਸਿਰ ਪਾੜ ਗਏ।
ਅੱਛਾ, ਕਿੰਨੇ ਕੁ ਲੋਕ ਇੱਥੇ, ਇਕੱਠ ਕਿੰਨਾ ਕੁ?
ਇੱਥੇ ਵੀਰੇ 400-500 ਬੰਦਾ ਸੀ, ਆਪਦਾ ਕੰਮਕਾਰ ਛੱਡ ਕੇ ਆਏ ਸਾਰੇ ਬੰਦੇ ਵੀਰੇ। ਇੱਥੇ ਇਹਨਾਂ ਨੇ ਸਾਰਿਆਂ ਨੂੰ ਫੁੱਦੂ ਬਣਾਇਆ ਵੀਰੇ। ਜਿਹੜੀ ਗੱਲ ਆ, ਕੋਈ ਗੱਲਬਾਤ ਨਹੀਂ ਵੀਰੇ, ਫੋਨ ਬੰਦ ਕਰਕੇ ਆਪਦਾ ਘਰੇ ਬੈਠਾ ਆਰਾਮ ਨਾਲ।
ਅੱਛਾ, ਕੋਈ ਗੱਲਬਾਤ ਹੋਈ ਦੁਕਾਨਦਾਰ ਦੇ ਨਾਲ? ਅੱਛਾ, ਹੁਣ ਇੰਤਜ਼ਾਰ ਕੀਤਾ ਜਾ ਰਿਹਾ, ਵੇਟ ਕੀਤਾ?
ਇੰਤਜ਼ਾਰ ਵੀਰੇ, ਵੇਟ ਵੀ ਕਰ ਰਹੇ ਆ ਵੀਰੇ, ਬਸ ਹੁਣ।
ਅੱਛਾ, ਹੁਣ ਅਗਲਾ ਐਕਸ਼ਨ ਕੀ ਲਿਆ ਜਾਏਗਾ?
ਅਗਲਾ ਐਕਸ਼ਨ ਵੀਰੇ।
ਜੀ ਅਸੀਂ ਬਾਬਾ ਨਾਨਕ ਦੇ ਜਨਮ ਦਿਨ ਤੇ ਨਾ 13-13 ਰੁਪਏ ਸ਼ਰਟ ਦਾ ਲੰਗਰ ਲਾਇਆ ਸੀ। ਸਵੇਰੇ ਆਪਾਂ 9:30 ਤੋਂ 11:30 ਆਫਰ ਰੱਖੀ ਸੀਗੀ। ਅਸੀਂ ਸਵੇਰੇ ਪੂਰੇ 9 ਵੱਜ ਕੇ 15-20 ਮਿੰਟ ਤੇ ਦੁਕਾਨ ਤੇ ਆ ਗਏ ਸੀ ਭਾਜੀ। ਘੱਟੋ ਘੱਟ 1000 ਬੰਦਾ ਹੋਊਗਾ, 1000 ਬੰਦਾ ਪੂਰਾ ਸਾਡੇ ਸ਼ਟਰ ਨਾਲ ਜੁੜ ਕੇ ਖੜਿਆ ਹੋਇਆ ਸੀਗਾ ਤੇ ਸਾਨੂੰ ਸ਼ਟਰ ਵੀ ਖੋਲ੍ਹਣ ਨਹੀਂ ਦਿੱਤਾ ਗਿਆ। ਅਸੀਂ ਸ਼ਟਰ ਖੋਲ੍ਹਿਆ, ਇੰਨੀ ਦੇਰ 'ਚ ਭਾਜੀ ਰੌਲਾ ਪੈ ਗਿਆ ਕਿ ਪਿੱਛੋਂ ਮੋਟਰਸਾਈਕਲ ਚੋਰੀ ਹੋ ਗਿਆ, ਪਿੱਛੋਂ ਦੋ ਮੋਟਰਸਾਈਕਲ ਪਿੱਛੋਂ ਚੋਰੀ ਹੋ ਗਏ। ਅਸੀਂ PCR ਬੁਲਾਈ, PCR ਵਾਲੇ ਆਏ। PCR ਵਾਲਿਆਂ ਨੇ ਕਿਹਾ ਤੁਸੀਂ ਦੁਕਾਨ ਨਹੀਂ ਖੋਲ੍ਹਣੀ, ਜੇ ਤੁਸੀਂ ਦੁਕਾਨ ਖੋਲ੍ਹੋਗੇ ਤੁਹਾਨੂੰ ਪਹਿਲਾਂ ਕਮਿਸ਼ਨਰ ਦਫ਼ਤਰ ਜਾ ਕੇ ਐਪਲੀਕੇਸ਼ਨ ਦੇਣੀ ਪਊਗੀ, ਉਹ ਤੁਹਾਨੂੰ ਸਿਕਿਉਰਿਟੀ ਦੇਣਗੇ ਤਾਂ ਤੁਸੀਂ ਦੁਕਾਨ ਖੋਲ੍ਹਣੀ ਹੈ। ਤੇ ਅਸੀਂ ਫਿਰ ਥਾਣੇ ਗਏ ਮੁਨਸ਼ੀ ਕੋਲ, ਮੁਨਸ਼ੀ ਨੇ ਕਿਹਾ ਤੁਹਾਨੂੰ ਮੈਂ 5 ਮਿੰਟ ਦੇ ਵਿੱਚ 5-7 ਬੰਦੇ ਭੇਜਦਾ ਵਾਂ। ਫਿਰ ਉਹਨਾਂ ਨੇ ਸਾਨੂੰ ਪੁਲਿਸ ਭੇਜੀ, ਪੁਲਿਸ ਭੇਜਣ ਤੋਂ ਬਾਅਦ ਅਸੀਂ ਦੁਕਾਨ ਖੋਲ੍ਹੀ ਆ। ਭਾਜੀ ਜਿਹੜੇ ਮੀਡੀਆ ਵਾਲੇ ਨੇ ਇਹ ਵੀਡੀਓ ਪਾਈ ਆ ਨਾ ਕਿ ਅਸੀਂ ਦੁਕਾਨ ਨਹੀਂ ਖੋਲ੍ਹੀ, ਭਾਜੀ ਉਹਨੇ ਮੇਰਾ ਪੱਖ ਨਹੀਂ ਲਿਆ। ਜਦੋਂ ਵੀ ਆਪਾਂ ਕੋਈ ਵੀਡੀਓ ਪਾਉਂਦੇ ਆ ਨਾ ਭਾਜੀ, ਅਸੀਂ ਪਾਰਟੀ ਦੀ ਵੀ ਲਈਦੀ ਆ ਤੇ ਓਪੋਜੀਸ਼ਨ ਦੀ ਵੀ ਲਈਦੀ ਆ ਬਾਈਟ, ਦੋਨਾਂ ਦੀ ਕਨਵਰਟ ਕਰਕੇ ਵੀਡੀਓ ਪਾਈ ਜਾਂਦੀ ਹੈ ਕਿ ਹਾਂ ਵੀ ਕਿਉਂ ਵੀਡੀਓ ਅਗਲੇ ਨੇ ਕਿਉਂ ਨਹੀਂ ਦਿੱਤੀ। ਅਗਲੇ ਨੂੰ ਇਹ ਨਹੀਂ ਪਤਾ ਕਿ ਹੈ ਜੀ ਕਿ ਇਹ ਜਿਹੜੀ ਇੱਥੇ ਮੋਟਰਸਾਈਕਲ ਚੋਰੀ ਹੋਇਆ, ਜਨਾਨੀ ਦਾ ਸਿਰ ਪੱਟਿਆ, ਇੱਕ ਗੱਡੀ ਵਾਲਾ ਇੱਕ ਜਨਾਨੀ ਨੂੰ ਸਕੋਰਪੀਓ ਮਾਰ ਗਿਆ, ਉਹਦੇ ਪੈਰ ਤੇ ਸੱਟ ਲੱਗੀ ਆ। ਉਹ ਮੀਡੀਆ ਵਾਲੇ ਨੂੰ ਨਹੀਂ ਪਤਾ, ਉਹ ਬਾਅਦ ਦੇ ਵਿੱਚ ਆਇਆ ਸੀ, ਉਹਨੇ ਇਹ ਵੀਡੀਓ ਪਾਈ ਆ। ਭਾਜੀ ਇੱਥੇ ਜਿੰਨੇ ਬੰਦੇ ਖੜੇ ਆ, ਜਿੰਨੇ ਵੀ ਆਸੇ ਪਾਸੇ ਖੜੇ, ਸਭ ਨੂੰ ਪੁੱਛ ਲਓ, ਅਸੀਂ 13-13 ਰੁਪਏ ਦੀ ਸ਼ਰਟ ਦਿੱਤੀ ਆ, ਚਾਹੇ ਕਿਸੇ ਨੇ 1000 ਰੁਪਏ ਵਾਲੀ ਪਸੰਦ ਕੀਤੀ ਆ, ਚਾਹੇ 500 ਵਾਲੀ ਕੀਤੀ ਆ। ਅਸੀਂ ਉਹਨਾਂ ਨੂੰ ਅਸੀਂ 50 ਬੰਦਿਆਂ ਦੀ ਵੀਡੀਓ ਪਾਈ ਸੀ ਭਾਜੀ, ਅਸੀਂ 78 ਬੰਦਿਆਂ ਨੂੰ ਦਿੱਤੀ ਆ।
50 ਬੰਦੇ ਗਿਆ ਸੀ, 70 80 ਇੱਥੇ ਆ।
ਇਹ ਬੰਦਾ ਵੀ ਖੜਾ ਵਾ, ਇਹਨੂੰ ਇਹ ਬੰਦੇ ਨੂੰ ਪੁੱਛ ਲਓ ਕਿ ਧੱਕਾ ਮਾਰ ਕੇ ਇਹਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ, ਇਹਨੂੰ ਅੰਦਰ ਵੜਨ ਨਹੀਂ ਦਿੱਤਾ ਗਿਆ। ਇਹਨੂੰ ਪੁੱਛੋ, ਅਸੀਂ ਸ਼ਰਟਾਂ ਵੰਡੀਆਂ, ਬੰਦਾ ਗਵਾਹ ਵਾ। ਇਹ ਮੈਨੂੰ ਹੁਣ ਵੀ ਕਹਿ ਰਿਹਾ ਵੀਰੇ ਮੈਨੂੰ ਦੇ ਦੇ। ਮੈਂ ਕਿਹਾ ਵੀਰੇ ਆਫਰ ਖਤਮ ਹੋ ਗਈ ਆ, ਜਿੰਨੀ ਅਸੀਂ ਆਫਰ ਲਾਈ ਸੀ ਉਸ ਤੋਂ ਅਸੀਂ ਵੱਧ ਵੰਡ ਚੁੱਕੇ ਆ। ਇਹ ਬੰਦਾ ਗਵਾਹ ਵਾ ਇਸ ਗੱਲ ਦਾ ਕਿ ਇਹ ਬੰਦੇ ਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ। ਭਾਜੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੰਦੇ ਸੀਗੇ, ਹੁਣ ਦੱਸੋ ਇੱਕ ਇਕੱਲਾ ਬੰਦਾ 1000 ਬੰਦੇ ਨੂੰ ਕਿੱਦਾਂ ਸੰਭਾਲੂਗਾ? ਪੁਲਿਸ ਵਾਲੇ ਆਏ ਸੀ, 2-3 ਘੰਟੇ, 2 ਕੁ ਘੰਟੇ ਤੇ ਖੜੇ ਨੇ, ਉਹਨਾਂ ਕੋਲ ਵੀ ਭੀੜ ਨਹੀਂ ਸੰਭਲੀ, ਉਹ ਵੀ ਚਲੇ ਗਏ। ਫਿਰ ਇੱਕ ਪ੍ਰੈਸ ਰਿਪੋਰਟਰ ਸੀਗੇ ਮੇਰੇ ਹਿਸਾਬ ਨਾਲ ਲੁਧਿਆਣਾ ਲਾਈਵ ਤੋਂ ਸੀ, ਲੁਧਿਆਣਾ ਲਾਈਵ ਤੋਂ ਸੀਗੇ, ਉਹ ਕਹਿੰਦੇ ਮੈਂ ਲੁਧਿਆਣਾ ਲਾਈਵ ਤੋਂ ਆ। ਉਹਨਾਂ ਨੇ ਸਾਡਾ ਲਾਈਵ ਕੀਤਾ, ਉਹਨਾਂ ਦੇ ਸਾਹਮਣੇ ਭਾਜੀ ਆਪਾਂ 13-13 ਰੁਪਏ ਦੀਆਂ ਸ਼ਰਟਾਂ ਵੰਡੀਆਂ ਜੀ।